ਹਾਂਜੀ ਬੇਰੀ ਸਾਹਿਬ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਦੀਵਾਲੀ ਦੀਆਂ ਬਹੁਤ-ਬਹੁਤ ਮੁਬਾਰਕਾਂ। ਅੱਜ ਤੁਹਾਡੇ ਪੱਤਰਕਾਰ ਸਾਥੀ ਵੱਲੋਂ, ਸ਼ਾਮ ਤਿਵਾੜੀ ਜੀ ਵੱਲੋਂ ਇੱਕ ਨਿਊਜ਼ ਚੈਨਲ ਦਾ ਉਦਘਾਟਨ ਕੀਤਾ ਗਿਆ, ਸ਼ਾਮ ਸਵੇਰਾ ਨਿਊਜ਼। ਸਰ, ਕੀ ਕਹਿਣਾ ਚਾਹੋਗੇ ਦੋ ਲਫ਼ਜ਼?
ਮੈਂ ਪਹਿਲਾਂ ਤੇ ਸਮੂਹ ਪੰਜਾਬ ਵਾਸੀਆਂ, ਸਮੂਹ ਦੇਸ਼ ਵਾਸੀਆਂ ਔਰ ਆਪਣੇ ਬਟਾਲਾ ਨਿਵਾਸੀਆਂ ਨੂੰ ਦੀਵਾਲੀ ਦੀ ਲੱਖ ਲੱਖ ਮੁਬਾਰਕਬਾਦ ਦਿੰਦਾ। ਔਰ ਅੱਜ ਇਸ ਮੁਬਾਰਕ ਦਿਨ ਦੇ ਮੌਕੇ ਉੱਤੇ ਜਿਸ ਤਰ੍ਹਾਂ ਵਿਧੀ ਵਿਧਾਨ ਨਾਲ ਪੂਜਾ ਪਾਠ ਕਰਕੇ ਅਸੀਂ ਅੱਜ ਸ਼ਾਮ ਸਵੇਰਾ ਨਿਊਜ਼ ਦਾ ਉਦਘਾਟਨ ਕੀਤਾ, ਇਹ ਇੱਕ ਬੜਾ ਵਧੀਆ ਅੱਜ ਦਾ ਦਿਨ ਚੁਣਿਆ ਗਿਆ। ਔਰ ਮੈਂ ਇਸ ਲਈ ਸ਼ਾਮ ਤਿਵਾੜੀ ਜੀ, ਜਿਨ੍ਹਾਂ ਨੇ ਇਸ ਚੈਨਲ ਨੂੰ ਖੋਲ੍ਹਿਆ, ਮੈਂ ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਤਾਂ ਕਿ ਉਹਨਾਂ ਦਾ ਚੈਨਲ ਹੋਰ ਵੀ ਅਗਾਂਹ ਤਰੱਕੀਆਂ ਕਰੇ ਔਰ ਪੱਤਰਕਾਰਿਤਾ ਕਰਦਾ ਹੋਇਆ ਇਹ ਅੱਗੇ ਵਧੇ।
ਹਾਂਜੀ ਤੇਜ ਸਾਹਿਬ, ਦੀਵਾਲੀ ਦੀਆਂ ਬਹੁਤ-ਬਹੁਤ ਮੁਬਾਰਕਾਂ। ਅੱਜ ਤੁਹਾਡੇ ਪੱਤਰਕਾਰ ਸਾਥੀ ਸ਼ਾਮ ਤਿਵਾੜੀ ਜੀ ਵੱਲੋਂ ਨਿਊਜ਼ ਚੈਨਲ ਦੀ ਓਪਨਿੰਗ ਸੈਰੇਮਨੀ ਕੀਤੀ ਗਈ ਹੈ। ਵਿਸ਼ੇਸ਼ ਮਹਿਮਾਨ ਵਜੋਂ ਇੱਥੇ ਪਹੁੰਚੇ ਹੋ, ਪੂਰੇ ਵਿਧੀ ਵਿਧਾਨ ਨਾਲ ਜਿਹੜਾ ਪੂਜਾ ਪਾਠ ਕਰਕੇ ਜਿਹੜਾ ਚੈਨਲ ਦਾ ਉਦਘਾਟਨ ਕੀਤਾ ਗਿਆ। ਸੋ ਤੁਹਾਨੂੰ ਜੀ।
ਪਹਿਲਾਂ ਤੇ ਮੈਂ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਤੇ ਆਪਣੇ ਸਾਥੀਆਂ ਨੂੰ ਇਸ ਮਹਾਨ ਤਿਉਹਾਰ ਦੇ ਉੱਤੇ ਹਾਰਦਿਕ ਵਧਾਈ ਦਿੰਦਾ। ਦੀਵਾਲੀ ਦੀ ਸਮੂਹ ਦੇਸ਼ ਵਾਸੀਆਂ ਨੂੰ ਸ਼ੁਭ ਕਾਮਨਾਵਾਂ। ਮੈਂ ਇਹ ਆਸ ਕਰਦਾ ਕਿ ਇਹ ਜਿਹੜਾ ਚੈਨਲ ਚੱਲਿਆ ਹੈ, ਸ਼ਾਮ ਤੋਂ ਸਵੇਰ ਤੱਕ ਲੋਕਾਂ ਨੂੰ, ਜਿੱਥੇ ਕਿ ਲੋਕਾਂ ਦੇ ਘਰਾਂ 'ਚ ਸ਼ਾਮ ਪਈ ਹੋਏਗੀ ਨਾ, ਉਹਨਾਂ ਨੂੰ ਸਵੇਰ ਦਾ ਸੁਨੇਹਾ ਦੇਵੇਗਾ। ਬਹੁਤ ਵਧੀਆ ਪੱਤਰਕਾਰ ਸਾਥੀ ਨੇ ਜਿਹੜੇ ਪਹਿਲਾਂ ਵੀ 15-20 ਸਾਲ ਤੋਂ ਸੇਵਾ ਕਰ ਰਹੇ ਨੇ ਸਮਾਜ ਦੇ ਵਿੱਚ, ਤੇ ਗਾਂਹ ਵੀ ਮੈਨੂੰ ਆਸ ਹੈ, ਮੈਨੂੰ ਪੂਰਨ ਆਸ ਹੈ ਕਿ ਇਹ ਆਪਣੇ ਟੀਮ ਸਮੇਤ ਪੂਰੇ ਸਮਾਜ ਨੂੰ ਸੁਧਾਰਨ ਵਾਸਤੇ ਇਸੇ ਤਰ੍ਹਾਂ ਸੇਵਾ ਕਰਦੇ ਰਹਿਣਗੇ। ਧੰਨਵਾਦ।
ਸਾਹਿਬ, ਬਹੁਤ ਬਹੁਤ ਮੁਬਾਰਕਾਂ, ਡਬਲ ਮੁਬਾਰਕਾਂ ਦੀਵਾਲੀ ਦੀਆਂ ਅਤੇ ਨਿਊਜ਼ ਚੈਨਲ ਦੀਆਂ, ਸ਼ਾਮ ਸਵੇਰਾ ਨਿਊਜ਼ ਦੀਆਂ। ਤਿਵਾੜੀ ਸਾਹਿਬ, ਪਹਿਲਾਂ ਤਾਂ ਆਪਾਂ ਜਾਣਨਾ ਚਾਹਾਂਗੇ, ਨਿਊਜ਼ ਚੈਨਲ ਖੋਲਿਆ ਸ਼ਾਮ ਸਵੇਰਾ ਨਿਊਜ਼, ਕੀ ਮੋਟੋ ਲੈ ਕੇ ਖੋਲਿਆ, ਕੀ ਸੋਚ ਕੇ ਨਾਮ ਰੱਖਿਆ?
ਦੇਖੋ ਜੀ, ਪਹਿਲੇ ਤੇ ਤੁਹਾਨੂੰ ਦੀਵਾਲੀ ਦੀਆਂ ਬਹੁਤ-ਬਹੁਤ ਮੁਬਾਰਕਾਂ, ਠੀਕ ਹੈ ਜੀ। ਇਹ ਸ਼ਾਮ ਸਵੇਰਾ ਨਿਊਜ਼ ਮੈਂ ਤਾਂ ਕਰਕੇ ਖੋਲਿਆ ਹੋਇਆ ਕਿ ਹਾਂ, ਮੈਨੂੰ ਹੈਗਾ ਸੀ ਕਿ ਸਮਾਜ ਦੇ ਵਿੱਚ ਜਿਹੜੀ ਗਤੀਵਿਧੀ ਚੱਲ ਰਹੀ ਹੈ, ਕੁਝ ਚੀਜ਼ਾਂ ਜਿਹੜੀਆਂ ਹੈਗੀਆਂ ਵਾ ਆਪਾਂ ਨਹੀਂ ਚਲਾ ਪਾਉਂਦੇ, ਪਰ ਤਾਂ ਕਰਕੇ ਆਪਣਾ ਚੈਨਲ ਖੋਲਾਂਗੇ ਤੇ ਇਹਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਮਾਰਕੀਟ ਦੇ ਵਿੱਚ ਲਿਆਵਾਂਗੇ, ਪ੍ਰਕਾਸ਼ ਕਰਾਂਗੇ ਤਾਂ ਕਿ ਹਰ ਲੋਕਾਂ ਤੱਕ ਹਰ ਚੀਜ਼ ਪਹੁੰਚ ਸਕੇ।
ਸੋ ਤੁਸੀਂ ਇਹਦਾ ਨਾਮ ਰੱਖਿਆ ਸ਼ਾਮ ਸਵੇਰਾ ਨਿਊਜ਼, ਕੀ ਸੋਚ ਕੇ ਇਹ ਨਾਮ ਰੱਖਿਆ?
ਸ਼ਾਮ ਸਵੇਰਾ ਰੱਖਣ ਦਾ ਕਾਰਨ ਇਹ ਵਾ ਕਿ ਸ਼ਾਮ ਤੋਂ ਲੈ ਕੇ ਸਵੇਰ ਤੱਕ, ਸਵੇਰ ਤੋਂ ਲੈ ਕੇ ਸ਼ਾਮ ਤੱਕ ਜੋ ਵੀ ਅਪਡੇਟ ਹੈਗਾ ਵਾ, ਲੋਕਾਂ ਤੱਕ ਇੱਕ ਇੱਕ ਪਹੁੰਚੇ।
ਸਰ, ਇਹ ਸਿਰਫ ਅੱਜ ਦੀ ਬਟਾਲਾ ਦਾ ਉਦਘਾਟਨ ਕੀਤਾ ਹੈ, ਕਿਸੇ ਹੋਰ ਸ਼ਹਿਰਾਂ 'ਚ ਵੀ ਇਹਦਾ ਮਤਲਬ ਚੱਲੇਗਾ ਨਿਊਜ਼ ਚੈਨਲ ਜਾਂ ਸਿਰਫ ਬਟਾਲਾ ਤੱਕ ਆਉਂਦੇ?
ਫਿਲਹਾਲ ਮੈਂ ਬਟਾਲੇ ਦੇ ਵਿੱਚ ਸਟਾਰਟ ਕੀਤਾ ਵਾ, ਆਉਣ ਵਾਲੇ ਟਾਈਮ ਦੇ ਵਿੱਚ ਇਹਨੂੰ ਵੱਖ-ਵੱਖ ਜਗ੍ਹਾ ਦੇ ਵਿੱਚ ਵੀ ਲਾਂਚ ਕਰਾਂਗੇ।
ਅੱਜ ਸਰ ਇੱਥੇ ਪੂਜਾ ਕੀਤੀ ਗਈ ਹੈ, ਵਿਧੀ ਵਿਧਾਨ ਤਰੀਕੇ ਨਾਲ ਪੂਜਾ ਕੀਤੀ ਗਈ, ਪੰਡਿਤ ਜੀ ਇੱਥੇ ਆਏ ਆ, ਬੇਰੀ ਸਾਹਿਬ ਆਏ ਨੇ, ਪੰਜਾਬ ਕੇਸਰੀ ਦਾ ਹੈਡ ਨੇ ਇਸ ਟਾਈਮ ਬਟਾਲਾ ਦੇ ਨਾਲ, ਹੋਰ ਵੀ ਪਤਵੰਤੇ ਦੇ ਪਹੁੰਚੇ ਨੇ, ਉਹਨਾਂ ਦਾ ਕਿਵੇਂ ਧੰਨਵਾਦ ਕਰਦੇ?
ਮੈਂ ਇਹ ਬੇਰੀ ਸਾਹਿਬ ਦਾ ਬਹੁਤ-ਬਹੁਤ ਧੰਨਵਾਦ ਕਰਦਾ, ਤ੍ਰੇਨ ਸਾਹਿਬ ਦਾ ਬਹੁਤ-ਬਹੁਤ ਧੰਨਵਾਦ ਕਰਦਾ, ਆਏ ਹੋਏ ਸਾਥੀਆਂ ਦਾ ਧੰਨਵਾਦ ਕਰਦਾ ਮੈਂ, ਤਾਂ ਕਿ ਬਹੁਤ ਵਧੀਆ ਆ ਕੇ ਮੇਰਾ ਸਹਿਯੋਗ ਕੀਤਾ ਇਹਨਾਂ ਨੇ, ਚੈਨਲ ਦੀ ਓਪਨਿੰਗ ਕੀਤੀ ਹੈ, ਠੀਕ ਹੈ, ਤੇ ਬਹੁਤ ਵਧੀਆ ਮੈਨੂੰ ਲੱਗਾ ਵਾ, ਠੀਕ ਹੈ। ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ।